ਹੈਲੋ। ਹਾਂਜੀ ਵਧੀਆ, ਤੁਸੀਂ ਸੁਣਾਓ ਠੀਕ ਹੈ?
ਮੈਡਮ ਜੀ।
ਤੂੰ ਸੁਣਾ।
ਮੋਬਾਈਲ ਤੇ ਲੱਗੀ ਰਹਾਂਗੇ, ਲੀੜੇ ਲਾ ਲੈਂਦੀ।
ਮੰਮੀ, ਮੈਂ ਲਾ ਲੈਣੀ ਆ, ਦੋ ਮਿੰਟ ਗੱਲ ਕਰੀ ਜਾਂਦੀ ਆ।
ਸਾਰੀ ਦਿਹਾੜੀ ਗੱਲ ਹੀ ਕਰੀ ਜਾਂਦੀ ਹੈ।
ਚੱਲ ਇੱਕ ਮਿੰਟ ਰੁਕ ਤੈਨੂੰ ਮੈਂ ਬਾਅਦ ਚ ਫੋਨ ਲਾਉਣੀ ਆ ਤੈਨੂੰ, ਚੰਗਾ। ਮੰਮੀ, ਤੁਸੀਂ ਦੇਖ ਤਾਂ ਲਿਆ ਕਰੋ, ਮੈਂ ਮੇਰੀ ਸਹੇਲੀ ਨਾਲ ਗੱਲ ਕਰੀ ਨੀ, ਤੁਸੀਂ ਤਾਂ ਕੋਲੇ ਬੇਇੱਜ਼ਤੀ ਕਰ ਦਿੰਦੇ ਹੋ, ਮਾੜਾ ਦੇਖ ਤਾਂ ਲਿਆ ਕਰੋ ਵੀ ਗੱਲ ਕਰੀ ਜਾਂਦੀ ਹੈ।
ਲੀੜੇ ਲਾਉਣਾ, ਸਾਰੇ ਥੱਲੇ ਡਿੱਗੇ ਪਏ ਆ। ਗੱਲ ਕਰੀ ਜਾਂਦੀ ਤੇ ਲੀੜੇ ਸਾਰੇ ਥੱਲੇ ਡਿੱਗੇ ਪਏ ਆ।
ਹਾਂ ਤੇ ਇੱਕ ਵਾਰੀ ਤੁਸੀਂ ਮੈਨੂੰ ਕਹਿ ਤਾਂ ਸੀ ਚੁੱਪ ਕਰ ਜਿਆ ਕਰੋ ਨਾ, ਫਿਰ ਬੋਲ ਕੇ ਇੱਕੇ ਸਾਹ ਲੱਗ ਜਾਂਦੇ ਹੋ ਤੁਸੀਂ ਬੋਲਣ।
ਮੈਂ ਤਾਂ ਐਵੇਂ ਬੋਲਣਾ ਆਉਂਦਾ। ਜਾਂ ਫੋਨ ਤੇ ਗੱਲ ਕਰ ਲਿਆ ਕਰ ਤੇ ਜਾਂ ਲੀੜੇ ਲਾ ਲਿਆ ਕਰ, ਇੱਕ ਕੰਮ ਹੀ ਹੋਊਗਾ ਹੁਣ ਆਪਾਂ ਤੋਂ। ਕੰਮ ਆਖਣ ਦੀ ਵਾਹ ਕੋਈ ਨੀ, ਵੇਖਾਂ ਮੂੰਹ ਬੁੱਥਾ ਏਦਾਂ ਕਰ ਲਿਆ।
ਸਾਰਾ ਦਿਨ ਐਵੇਂ ਬੋਲਦੀ ਰਹਿੰਦੀ ਹੈ, ਮੇਰੀ ਤਾਂ ਕੋਈ ਇੱਜ਼ਤ ਹੀ ਹੈ ਨਹੀਂ ਇਸ ਘਰ ਦੇ ਵਿੱਚ। ਉਹਨੂੰ ਵੀ ਸਿਰਫ ਐਂ ਲੱਗਦਾ ਕਿ ਮੇਰੀ ਮਾਂ ਪੁਰਾਣੇ ਜ਼ਮਾਨੇ ਦੀ ਆ, ਬੋਲੂਗੀ, ਤੂੰ ਐ ਨਾ ਗੁੱਸਾ ਕਰਿਆ ਕਰ, ਉਹ ਨਾ ਕਰਿਆ ਕਰ। ਮੈਂ ਤਾਂ ਤੰਗ ਆਈ ਪਈ ਆ। ਗੁੱਸਾ ਨਾ ਹਜੇ ਕਹਿ ਦਿੰਦੇ ਕਰਿਆ ਕਰ। ਕਿੰਨਾ ਬੋਲਦੀ ਹੈ ਮੰਮੀ, ਵੇਖਦੀ ਵੀ ਨਹੀਂ ਵੀ ਕਿਹਦੇ ਨਾਲ ਗੱਲ ਕਰੀ ਜਾਂਦੀ ਆ, ਨਾਲ ਦੀ ਨਾਲ ਬੇਇੱਜ਼ਤੀ ਕਰ ਦਿੰਦੀ ਆ। ਮੈਂ ਅਗਲੀ ਨੇ ਝੂਠ ਮਾਰਿਆ ਹੁੰਦਾ ਉਹਨਾਂ ਨੂੰ ਵੀ ਮੇਰੀ ਸੱਸ ਤਾਂ ਐ ਰੱਖਦੀ ਆ, ਮੈਨੂੰ ਫੁੱਲਾਂ ਵਾਂਗੂ ਰੱਖਦੀ ਆ, ਫੋਨ ਤੇ ਹੀ ਬੇਇੱਜ਼ਤੀ ਕਰਨ ਲੱਗ ਜਾਂਦੀ ਆ।
ਤੇ ਇਹ ਤਾਂ ਬੇਇੱਜ਼ਤੀ ਕਾਹਦੀ, ਅਗਲੇ ਨੂੰ ਪਤਾ ਵੀ ਕੰਮ ਕਰਨਾ ਹੀ ਹੈ, ਬੇਇੱਜ਼ਤੀਆਂ ਹੋਰ ਹੁੰਦੀਆਂ।
ਮੇਰੀ ਕਿਹੜਾ ਵੈਲਿਊ ਇਸ ਘਰ ਦੇ ਵਿੱਚ, ਮੈਂ ਤਾਂ ਜਿੰਨਾ ਮਰਜ਼ੀ ਕਰ ਲਾਂ ਇਹਨਾਂ ਦਾ, ਐਵੇਂ ਹੀ ਬੋਲਣਾ ਹੁੰਦਾ ਮੈਨੂੰ ਤਾਂ। ਮੈਂ ਵੀ ਵੀਰੇ ਨੂੰ ਫੋਨ ਕਰਦੀ ਆ, ਮੈਨੂੰ ਲੈ ਕੇ ਜਾ, ਮੈਂ ਨੀ ਨਾ, ਇਹਨੇ ਤਾਂ ਮੇਰੀ ਸੁਣਨੀ ਨੀ। ਤੇ ਮੈਂ ਆਪਦੇ ਭਰਾ ਨੂੰ ਹੀ ਦੱਸਦੀ ਆ, ਉਹਨੂੰ ਸਾਰਾ ਕੁਝ ਦੱਸ ਦਿੰਦੀ ਆ ਵੀ ਐਂ ਬੋਲਦੀ ਆ, ਮੇਰੇ ਤੋਂ ਨੀ ਸਹਿ ਹੁੰਦਾ ਗਾ ਸਾਰਾ ਕੁਝ। ਸਾਰਾ ਦਿਨ ਕਿੜ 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 ਕੇ, ਇੱਕ ਵਾਰੀ ਪਿਆਰ ਨਾਲ ਕਹਿ ਦੇਵੇ ਬੰ- ਬੰਦਾ, ਐਂ ਥੋੜੀ ਹੁੰਦਾ ਵੀ ਹਰ ਗੱਲ ਲੜ ਕੇ ਹੀ ਕਹਿਣੀ ਆ। ਪਿਆਰ ਨਾਲ ਤਾਂ ਕਦੇ ਬੋਲਣਾ ਹੀ ਨਹੀਂ ਆਉਂਦਾ ਇਹਨੂੰ ਵੀ ਪਿਆਰ ਨਾਲ ਬੋਲ ਲੂਗੀ ਝੱਟ ਮੇਰੇ ਨਾਲ। ਵੱਡੋ ਖਾਊ ਵੱਡੋ ਖਾਊ ਕਰੀ ਜਾਊਗੀ, ਫਿਰ ਕਹਿਣਗੇ ਇਹ ਇੱਜ਼ਤ ਨਹੀਂ ਕਰਦੀਆਂ ਸੱਸਾਂ ਦੀ। ਕੋਈ ਨੀ, ਮੈਂ ਭਰਾ ਨੂੰ ਫੋਨ ਕਰਦੀ ਆ, ਉਹਨੂੰ ਦੱਸੂਗੀ ਸਾਰਾ ਕੁਛ।
ਲੈ ਮੈਂ ਤਾਂ ਪਿਆਰ ਨਾਲ ਆਖ ਦਿੰਦੀ ਆ ਵੀ ਆ ਲੀੜਾ ਲੱਤਾ ਲਾ ਲਾ ਹਨਾ, ਤੇ ਐਵੇਂ ਬਣਾ ਲੈਂਦੀ ਆ ਮੂੰਹ ਫਿਰ।
ਆਹ ਤਾਂ ਗਿੱਲੇ ਆ, ਇਹ ਤਾਂ ਰੁੱਕ ਕੇ ਲਾ ਲੂੰਗੀ, ਪਏ ਰਹਿਣ ਦਿੰਨੀ ਆ।
ਓਹੋ।
ਮੰਮੀ, ਰੋਟੀ ਲਿਆਵਾਂ?
ਹਾਂ। ਬਣਾ ਲਈ ਰੋਟੀ?
ਨਹੀਂ, ਰੋਟੀ ਨਹੀਂ ਬਣਾਈ, ਦਾਲ ਚੌਲ ਬਣਾਏ ਆ।
ਤੇ ਦਾਲ ਚੌਲ ਤਾਂ ਮੈਨੂੰ ਪਚਦੇ ਨਹੀਂ, ਮੈਂ ਤਾਂ ਖਾਣੇ ਨਹੀਂ।
ਕਿਉਂ, ਹੁਣ ਤੁਹਾਨੂੰ ਦਾਲ ਚੌਲ ਖਾਣ ਨੂੰ ਕੀ ਹੁੰਦਾਗਾ?
ਨਹੀਂ, ਤੁਸੀਂ ਚੌਲ ਖਾ ਕੇ ਪੈ ਜਾਓ ਤੇ ਮੈਂ ਆਪਦੀ ਰੋਟੀ ਬਣਾ ਲੂੰਗੀ।
ਠੀਕ ਹੈ ਮੰਮੀ।
ਲੈ ਪਾਣੀ।
ਹਾਂ।
ਚਲੋ।
ਕਿੱਧਰ ਗਈ?
ਇੱਥੇ ਹੀ ਸੀ ਘਰੇ ਹੀ।
ਉਹ ਕੁਰਸੀ ਲੈ ਕੇ ਆਈ। ਕਿਵੇਂ ਢਿੱਲੀ ਜਿਹੀ ਬੈਠੀ ਆ।
ਲਿਆਉਣੀ ਆ।
ਕਾਹਦਾ ਢਿੱਲੀ ਪੁੱਤ, ਉਹ ਮਾੜਾ ਮੋਟਾ ਕੰਮ ਕਹਿ ਦਿੰਨੀ ਐ ਤੇ ਉਹ ਏਦਾਂ ਮੂੰਹ ਬਣਾ ਲੈਂਦੀ, ਉਹ ਮੇਰੇ ਨਾਲ ਹੁਣ ਬੋਲਦੀ ਨੀ। ਮੈਂ ਤਾਂ ਆਹੀ ਆਖਿਆ, ਮੈਂ ਕਿਹਾ ਲੀੜੇ ਲਾਹ ਲਾ।
ਆ ਲਓ, ਆ ਗਏ ਜੀ ਤੁਸੀਂ?
ਹਾਂ, ਮੈਂ ਆ ਗਿਆ।
ਪਾਣੀ ਲੈ ਕੇ ਆਵਾਂ?
ਲੈ ਆ। ਉਹਦਾ ਸੁਭਾਅ ਹੀ ਇਹੋ ਜਿਹਾ।
ਤੇ ਸੁਭਾਅ ਨੂੰ ਮੈਂ ਤਾਂ ਕੁਛ ਵੀ ਨਹੀਂ ਕਿਹਾ, ਮੈਂ ਤਾਂ ਆਹੀ ਆਖਿਆ ਲੀੜੇ ਲਾਹ ਲਾ, ਥੱਲੇ ਡਿੱਗੇ ਪਏ ਆ।
ਅੱਛਾ।
ਉਹ ਨੇ ਮੇਰੀ ਬੇਇੱਜ਼ਤੀ ਕਰਤੀ, ਮੈਂ ਫੋਨ ਤੇ ਭੈਣ ਨਾਲ ਕਨੀ ਕੇ ਸਹੇਲੀ ਨਾਲ ਗੱਲਾਂ ਕਰਦੀ ਸੀ।
ਹੋਰ ਕੋਈ ਨੀ, ਸਮਝਾ ਲੈਣਾ। ਹੋਰ ਰੋਟੀ ਰੋਟੀ ਖਾ ਲਈ?
ਨਹੀਂ, ਰੋਟੀ ਮੈਂ ਤਾਂ ਅੱਜ ਖਾਣੀ ਨਹੀਂ, ਉਹਨੇ ਤਾਂ ਬਣਾਏ ਆ ਚੌਲ ਦਾਲ, ਮੈਨੂੰ ਪਚਦੇ ਨਹੀਂ।
ਚੱਲ ਕੋਈ ਨੀ ਕਰਦੇ ਆ।
ਮੈਂ ਤਾਂ ਰੋਟੀ ਲਾ ਲੂੰਗੀ ਆਪਦੇ ਜੋਗੀ।
ਠੀਕ।
ਹਾਂ, ਪਚਦੇ ਨਹੀਂ, ਫਿਰ ਐਵੇਂ ਕੀ ਖਾਣੇ।
ਕਰਦੇ ਆ। ਕਰਦਾ ਮੈਂ।
ਉਹ ਤਾਂ ਬਾਹਲਾ ਬਾਹਲਾ ਸੁਭਾਅ ਭੈੜਾ, ਥੋੜਾ ਨਹੀਂ।
ਪਾਣੀ ਪਾਣੀ ਲੱਗ ਗਿਆ ਸਾਰਾ।
ਚੱਲ।
ਆ ਲਓ ਜੀ, ਪਾਣੀ ਲੈ ਲਓ। ਹੋਰ ਚਾਹ ਬਣਾਵਾਂ ਤੁਹਾਡੇ ਲਈ?
ਹਾਂ।
ਬੇਬੇ ਜੀ, ਤੁਸੀਂ ਪੀਓਗੇ ਚਾਹ?
ਮੈਂ ਤਾਂ ਨਹੀਂ ਪੀਣੀ ਚਾਹ।
ਠੀਕ ਹੈ, ਚਲੋ ਆਜੋ ਅੰਦਰ, ਮੈਂ ਤੁਹਾਡੇ ਨਾਲ ਇੱਕ ਗੱਲ ਕਰਨੀ ਹੈ।
ਆਉਣਾ ਮੈਂ, ਚੱਲ। ਕੀ ਕਰਦਾ ਫਿਰਦਾ ਹੈਂ?
ਇਹ ਕੋਈ ਲੜਾਈ ਦੀ ਗੱਲ ਕਰਨੀ ਹੋਊ ਹੈਨਾ, ਦੱਸ ਦੇ।
ਚੱਲ ਚੱਲੀਏ ਅੰਦਰ ਚੱਲੀਏ। ਆ ਗਿਆ ਮੈਂ, ਸੁਣਿਆ ਵਾ।
ਸੁਣਿਆ।
ਹਾਂਜੀ, ਬੋਲੋ।
ਮੇਰੀ ਗੱਲ ਸੁਣ ਲਓ। ਮੰਮੀ ਮੈਨੂੰ ਹਰ ਇੱਕ ਗੱਲ ਤੇ ਟੋਕਦੇ ਆ। ਅੱਜ ਮੈਂ ਗੱਲ ਕਰੀ ਜਾਂਦੀ ਸੀ ਸਹੇਲੀ ਨਾਲ, ਆਉਣ ਸਾਰ ਮੈਨੂੰ ਬੋਲਣ ਲੱਗ ਗਏ, ਬਾਹਰੋਂ ਆਏ, ਕੱਪੜੇ ਨੀ ਲਾਹੁੰਦੀ, ਐ ਨੀ ਕਰਦੀ, ਫੋਨ ਤੇ ਲੱਗੀ ਪਈ ਆ। ਮੈਨੂੰ ਪਹਿਲੀ ਗੱਲ, ਮੈਂ ਉੱਥੇ ਕਿੰਨੀਆਂ ਤਾਰੀਫਾਂ ਕਰਦੀ ਆ, ਮੇਰੀ ਬੇਇੱਜ਼ਤੀ ਹੁੰਦੀ ਆ ਜਦੋਂ ਹਾਏ ਮੈਨੂੰ ਬੋਲਦੇ ਆ ਵਾ ਵਾ। ਮੈਂ ਕਿਹਾ ਮੈਨੂੰ ਫੋਨ ਤਾਂ ਕੱਟ ਲੈਣ ਦਿਓ, ਤੁਸੀਂ ਬਾਅਦ ਚ ਬੋਲ ਲਿਓ।
ਤੈਨੂੰ ਪਤਾ ਤਾਂ ਹੈਗਾ ਵੀ ਪੁਰਾਣੇ ਬਜ਼ੁਰਗਾਂ ਦੇ ਇੰਨਾ ਕਰਦੇ ਹੀ ਰਹਿੰਦੇ ਹੁੰਦੇ ਆ।
ਪੁਰਾਣੇ ਜ਼ਮਾਨੇ ਦੇ ਆ ਤੇ ਥੋੜਾ ਘਣਾ ਬੋਲਦੇ ਰਹਿੰਦੇ ਆ। ਤੈਨੂੰ ਵੈਸੇ ਹੀ ਲੱਗਦਾ ਨਾ ਵੀ ਉਹ ਉਸ ਹਿਸਾਬ ਨਾਲ ਬੋਲਦੇ ਆ, ਪਰ ਉਹ ਬੋਲਦੇ ਪਿਆਰ ਨਾਲ ਹੀ ਆ।
ਪਿਆਰ ਨਾਲ ਥੋੜੀ ਨਾ ਐ ਬੋਲਦੇ ਹੁੰਦੇ ਪਿਆਰ ਨਾਲ।
ਤੈਨੂੰ ਸਮਝ ਹੀ ਨਹੀਂ ਆਉਂਦੀ ਕਿ ਹੁਣ ਕੀ ਕਰੀਏ।
ਮੈਂ ਹੀ ਸਮਝੀ ਜਾਵਾਂ, ਉਹਨਾਂ ਨੂੰ ਨਾ ਤੁਸੀਂ ਕਿਹੋ ਜੇ ਵੀ ਤੁਸੀਂ ਵੀ ਮਾੜਾ ਜਿਹਾ ਪਿਆਰ ਨਾਲ ਸਮਝਾ ਲਿਆ।
ਹੁਣ ਬਜ਼ੁਰਗ ਨੂੰ ਆਪਾਂ ਕੀ ਕਵਾਂਗੇ? ਕੁਛ ਨਹੀਂ ਕਹਿ ਸਕਦੇ। ਥੋੜਾ ਜਿਹਾ ਤੂੰ ਆਪਦੇ ਹਿਸਾਬ ਨਾਲ ਸਮਝ ਲਾ ਨਾ, ਕਿਉਂਕਿ ਪੁਰਾਣੇ ਦੇ ਉਹਨਾਂ ਨੂੰ ਨੋਕ ਟੋਕ ਕਰਨੀ ਜਾਂ ਜਿਵੇਂ ਉਹਨਾਂ ਨੂੰ ਹੁੰਦਾ ਉਵੇਂ ਉਹ ਕਰਦੇ ਆ।
ਬਸ ਠੀਕ ਹੈ, ਤੁਸੀਂ ਤਾਂ ਕਦੇ ਮੇਰੀ ਸਾਈਡ ਲੈਣੀ ਨਹੀਂ, ਤੁਹਾਨੂੰ ਤਾਂ ਦੱਸਣਾ ਵੀ ਮਨਾ। ਚਲੋ ਕੋਈ ਨਾ,
ਮੱਝ ਮੂਹਰੇ ਬੀਨ ਵਜਾਉਣ ਦਾ ਕੋਈ ਫਾਇਦਾ ਨਹੀਂ ਆ।
ਕੋਈ ਗੱਲ ਨਹੀਂ, ਮੈਂ ਆਪੇ ਹੀ ਦੇਖ ਲੂੰਗੀ, ਠੀਕ ਹੈ ਨਾ? ਲੋੜ ਨਹੀਂ ਹੈਗੀ ਤੁਹਾਨੂੰ ਮੇਰੀ ਗੱਲ 'ਚ ਬੋਲਣ ਦੀ, ਜਿਵੇਂ ਮੈਨੂੰ ਠੀਕ ਲੱਗਦਾ ਮੈਂ ਕਰ ਲੂੰਗੀ।
ਤੇ ਚੱਲ ਆਪੇ ਕਰ।
ਇਹਨਾਂ ਨੇ ਥੋੜੀ ਨਾ ਮੇਰੀ ਸਾਈਡ ਲੈਣੀ ਹੈ, ਤਾਂ ਮਾਂ ਦੀ ਸਾਈਡ ਹੀ ਲਊਗਾ, ਮੇਰੀ ਥੋੜੀ ਸੁਣੂਗਾ। ਮੈਂ ਆਪਣੇ ਭਰਾ ਨਾਲ ਹੀ ਗੱਲ ਕਰਦੀ ਹਾਂ। ਹੈਲੋ, ਹੈਲੋ ਵੀਰੇ, ਕਿਵੇਂ ਹੋ? ਵੀਰੇ, ਮੈਂ ਨੀ ਇੱਥੇ ਰਹਿਣਾ, ਮੈਨੂੰ ਲੈ ਜਾਓ ਆ ਕੇ। ਮੰਮੀ ਬਹੁਤ ਬੋਲਦੇ ਆ ਵੀ ਮੇਰੇ ਵੱਲ ਦੀ ਜਮਾਂ ਵੀ ਗੱਲ ਨਹੀਂ ਕਰਦੇ, ਵੀ ਮੈਨੂੰ ਹੀ ਗਲਤ ਕਹਿੰਦੇ ਆ। ਹਾਂ ਪੁੱਤ, ਤੁਸੀਂ ਵੀ ਚੱਲੋ ਜੀ, ਆਪਾਂ ਚੱਲਾਂਗੇ ਮਾਮੂ ਨਾਲ, ਮਾਮੂ ਆਉਂਦੇ ਲੈਣ। ਹਾਂ ਬਸ ਨਹੀਂ, ਮੈਂ ਕਿੰਨਾ ਕੁ ਸਮਝਾਂ ਵੀਰੇ, ਉਹੀ ਗੱਲ ਤੁਹਾਡੀ, ਤੁਸੀਂ ਵੀ ਮੈਨੂੰ ਹੀ ਕਹੀ ਜਾਂਦੇ ਹੋ। ਬਸ ਮੈਨੂੰ ਨਹੀਂ ਪਤਾ, ਤੁਸੀਂ ਆ ਜਾਓ ਤੇ ਮੈਂ ਨਹੀਂ ਰਹਿਣਾ ਗਾ। ਹਾਂ ਬਸ ਸੁਬਾਹ ਜਲਦੀ ਆ ਜਿਓ। ਠੀਕ ਹੈ। ਵੀਰਾ ਕਹਿੰਦਾ ਸੀ ਸ਼ਾਮ ਨੂੰ ਹੀ ਆ ਜਾਊਂਗਾ ਤੇ ਹਜੇ ਤੱਕ ਆਇਆ ਨਹੀਂ। ਉਹ ਕਹਿੰਦਾ ਕੱਲ ਕਿਹਨੇ ਵੇਖਿਆ। ਵੈਸੇ ਤਾਂ ਉਹਨੂੰ ਪਤਾ ਵੀ ਜਦੋਂ ਮੈਨੂੰ ਮਤਲਬ ਕੋਈ ਤਕਲੀਫ ਹੋਵੇ ਤੇ ਉਦੋਂ ਹੀ ਮਤਲਬ ਉਹ ਆ ਜਾਂਦਾ ਹੁੰਦਾ। ਸ਼ਾਇਦ ਕੀ ਪਤਾ ਆਉਂਦਾ ਹੀ ਹੋਣਾ ਕਿਤੇ ਨਾ। ਹੁਣ ਤਾਂ ਬੇਬੇ ਵੀ ਹੈ ਨੀ ਗੀ ਘਰੇ।
ਹਾਂ ਭੈਣੇ, ਕਿਵੇਂ ਆ?
ਸਤਿ ਸ਼੍ਰੀ ਅਕਾਲ ਵੀਰੇ, ਆ ਗਏ ਤੁਸੀਂ?
ਹਾਂ,
ਚੱਲ ਬੈਠੋ, ਮੈਂ ਤੁਹਾਡੇ ਲਈ ਪਾਣੀ ਲੈ ਕੇ ਆਉਂਦੀ ਹਾਂ।
ਪਾਣੀ ਬਾਅਦ ਚ ਪੀਵਾਂਗੇ, ਬਹਿ ਜਾ।
ਹੋਰ ਸਾਰੇ ਠੀਕ ਠਾਕ ਸੀ?
ਹਾਂ, ਸਾਰੇ ਠੀਕ ਆ। ਕੀ ਗੱਲ ਹੋਈ ਸੀਗੀ, ਫੋਨ ਤੇ ਰੋਈ ਜਾਂਦੀ ਸੀ?
ਫੋਨ ਤੇ ਮੈਂ ਲਿਆ ਦਿੰਨੀ ਵੀਰੇ ਕੁਰਸੀ, ਤੁਸੀਂ ਬਹਿ ਜਾਓ।
ਕੁਰਸੀ ਲੈ ਲੈ। ਕੋਈ ਨੀ, ਆਪਦਾ ਘਰ ਆ, ਕਿਹੜਾ ਬਗਾਨਾ।
ਮੈਂ ਨਾ ਵੀਰੇ ਪਰੇਸ਼ਾਨ ਹੀ ਬਹੁਤ ਆ, ਮੇਰੀ ਸੱਸ ਬੜੀ ਭੈੜੀ ਆ। ਹੁਣ ਹੈ ਨੀ ਗੇ ਘਰੇ, ਬਾਜ਼ਾਰ ਗਏ ਸੀਗੇ। ਤੁਸੀਂ ਮੈਨੂੰ ਕਿਹਾ ਸੀ ਨਾ ਮੈਂ ਸ਼ਾਮ ਨੂੰ ਹੀ ਆ ਜਾਊਂਗਾ, ਤੇ ਮੈਂ ਨੀ ਇੱਥੇ ਰਹਿਣਾ, ਮੈਨੂੰ ਤੁਸੀਂ ਨਾਲ ਲੈ ਜਾਓ।
ਮੈਂ ਤਾਂ ਆ ਗਿਆ। ਨਾਲ ਤਾਂ ਲੈ ਜਾਓ ਕੋਈ ਨੀ, ਪਰ ਕੀ ਗੱਲ ਹੋਈ ਕੀ ਆ?
ਗੱਲ ਕੀ ਹੋਈ ਆ, ਗੱਲ ਗੱਲ ਤੇ ਮੈਨੂੰ ਟੋਕਦੀ ਆ। ਖਾਣਾ ਬਣਿਆ ਨੀ ਮੇਰਾ ਪਸੰਦ,
ਜਾ ਪੁੱਤ ਉੱਥੇ ਖੇਡ, ਉਹ ਮੈਂ ਚੀਜ਼ੀ ਲੈ ਕੇ ਆਇਆ, ਉੱਥੇ ਰੱਖ ਕੇ ਆਇਆ।
ਖਾਣਾ ਬਣਿਆ ਮੇਰਾ ਨੀ ਪਸੰਦ ਆਉਂਦਾ ਉਹਨੂੰ। ਜੇ ਮੈਂ ਚੌਲ ਦਾਲ ਬਣਾ ਲੈਣੀ, ਮੈਂ ਖਾਣੇ ਨੀ, ਮੇਰੇ ਪਚਣੇ ਨੀ, ਮੈਨੂੰ ਐ ਹੋ ਜਾਊਗਾ। ਜੇ ਮਤਲਬ ਕਿਸੇ ਨਾਲ ਗੱਲ ਕਰਦੀ, ਉਹ ਵੀ ਨੀ ਵੇਂਹਦੀ, ਅੱਗਾ ਪਿੱਛਾ ਬੋਲਣ ਲੱਗ ਜਾਂਦੀ ਆ। ਇਹ ਇਹਨਾਂ ਨੂੰ ਮੈਂ ਸਮਝਾਇਆ, ਇਹ ਇਹ ਮੈਨੂੰ ਹੀ ਕਹਿ ਦਿੰਦੇ ਆ।
ਇਹ ਮੇਰੀ ਗੱਲ ਸੁਣ, ਏਡੀ ਕੋਈ ਵੱਡੀ ਗੱਲ ਤਾਂ ਹੈ ਨਹੀਂ ਜੀ।
ਵੀਰੇ, ਫਿਰ ਮੈਂ ਦੱਸ ਕੀ ਕਰਾਂ? ਜੇ ਮੈਂ ਇਸ ਘਰ ਦੇ ਵਿੱਚ ਰਹੀ ਜਾਂ ਤਾਂ ਮੈਂ ਮਰ ਜੂ ਤੇ ਜਾਂ ਮੈਂ ਬੁੜੀ ਨੂੰ ਮਾਰ ਦੂੰ।
ਇਹ 'ਚ ਕੋਈ ਹੱਲ ਹੈਗਾ? ਮੰਨ ਕੇ ਚੱਲ ਜੇ ਤੂੰ ਉਹਨੂੰ ਮਾਰਤਾ ਤਾਂ ਜੇਲ੍ਹ 'ਚ ਬੈਠੀ ਰਹੇਗੀ, ਤੇ ਜੇ ਤੂੰ ਜ਼ਹਿਰ ਖਾ ਲਿਆ ਤੇ ਕਿਸੇ ਦਾ ਕੀ ਜਾਣਾ ਹੈਗਾ।
ਫਿਰ ਮੈਂ ਕੀ ਕਰਾਂ, ਮੈਨੂੰ ਵੀ ਦੱਸ ਦੇ, ਮੈਂ ਕਿੱਧਰ ਨੂੰ ਜਾਵਾਂ?
ਇਹ ਇਹਦਾ ਵੀ ਹੱਲ ਹੈਗਾ, ਮੈਂ ਹੱਲ ਕਰ ਦਿੰਦਾ।
ਕੀ ਹੱਲ ਆ ਹੋਰ ਇਹਦਾ, ਦੱਸ ਮੈਨੂੰ।
ਤੇ ਘਰੇ ਤਾਂ ਨਹੀਂ ਹੈਗੀ?
ਨਹੀਂ, ਹੈ ਨੀ ਗੀ ਘਰੇ, ਦਫਾ ਹੋਈ ਆ ਬਾਜ਼ਾਰ 'ਚ।
ਆ ਲੈ।
ਹਾਏ ਵੀਰੇ, ਇਹ ਕੀ ਆ?
ਪਹਿਲਾਂ ਲੁਕੋ ਲੈ ਇਹਨੂੰ, ਮੈਂ ਦੱਸਦਾ ਤੈਨੂੰ।
ਇਹ ਕੀ ਹੈ?
ਸੱਸ, ਇਹ ਦਵਾਈ ਹੈਗੀ ਆ।
ਹਾਂ।
ਜਦੋਂ ਸੱਸ ਨੂੰ ਰੋਟੀ ਦੇਣੀ ਆ, ਸਬਜ਼ੀ ਵਿੱਚ ਤਿੰਨ ਤਿੰਨ ਬੂੰਦਾਂ ਪਾ ਕੇ ਦੇਣੀ ਆ।
ਹਾਂ। ਠੀਕ ਹੈ।
ਤਿੰਨਾਂ ਮਹੀਨਿਆਂ ਦੇ ਵਿੱਚ ਉਹ ਸੱਸ ਤੇਰੀ ਮਰ ਜੂਗੀ।
ਸੱਚੀ ਮਰ ਜੂਗੀ ਵੀਰੇ?
ਹਾਂ, ਪਰ ਇੱਕ ਸ਼ਰਤ ਆ, ਮੰਨ ਲਓ ਤਿੰਨ ਮਹੀਨੇ ਤੂੰ ਉਹਨੂੰ ਹਾਂਜੀ ਹਾਂਜੀ ਕਰਨਾ, ਕਿਸੇ ਕੰਮ ਤੋਂ ਜਵਾਬ ਨਹੀਂ ਦੇਣਾ।
ਠੀਕ। ਹੂੰ।
ਇਹ ਗੱਲ ਤੂੰ ਉਹਦੀ ਮੰਨਣੀ ਆ।
ਹੂੰ।
ਤੇ ਚਾਹ ਦੇ ਵਿੱਚ ਹਾਂ ਤਿੰਨ ਤਿੰਨ ਬੂੰਦਾਂ ਪਾਉਣੀਆਂ।
ਠੀਕ ਹੈ, ਮਰ ਤਾਂ ਜਾਊਗੀ ਨਾ?
ਪੱਕਾ ਮਰ ਜੂਗੀ, ਬਸ ਤੂੰ ਬੋਲਣਾ ਨੀਗਾ, ਹਾਂਜੀ ਹਾਂਜੀ ਕਰਨਾ। ਤਿੰਨ ਮਹੀਨੇ ਦੇ ਵਿੱਚ, ਦੋ ਮਹੀਨੇ ਮੰਨ ਲਓ ਮਹੀਨੇ ਬਾਅਦ ਰਿਜ਼ਲਟ ਦੇਣਾ ਸ਼ੁਰੂ ਕਰ ਦੂਗੀ।
ਬਸ ਮੇਰੀ ਗੱਲ ਸੁਣ ਲਓ, ਮਹੀਨੇ ਤਾਂ ਮੈਂ ਪੰਜ ਕਰ ਲੂੰ ਸੇਵਾ ਇਹਦੀ, ਤੇ ਪਰ ਮਰ ਜੇ, ਮਰ ਤਾਂ ਜਾਊਗੀ ਨਾ?
ਮਰ ਜੂਗੀ ਬਸ।
ਬਸ ਮੈਨੂੰ ਇਹ ਚਾਹੀਦੀ ਨੀ ਗੀ।
ਬਸ ਤੂੰ ਰੌਲਾ ਨਹੀਂ ਪਾਉਣਾ, ਹਾਂਜੀ ਹਾਂਜੀ ਕਰਨਾ, ਠੀਕ ਆ?
ਠੀਕ ਹੈ ਵੀਰੇ, ਚੱਲ ਮੈਂ ਚਾਹ ਬਣਾਉਣੀ ਆ, ਤੁਸੀਂ ਬੈਠੋ।
ਤੇ ਨਹੀਂ, ਮੈਂ ਜਾ- ਮੈਂ ਟਾਈਮ ਹੁੰਦਾ ਪਿਆ, ਮੈਂ ਜਾਣਾ ਮੈਂ।
ਨਹੀਂ ਨਹੀਂ, ਇੱਕ ਮਿੰਟ ਬੈਠੋ ਤਾਂ ਸਹੀ ਤੁਸੀਂ।
ਨਹੀਂ, ਮੈਂ ਜਾਣਾ।
ਠੀਕ ਹੈ। ਬੁੜੀ ਤਾਂ ਨਹੀਂ ਬਚਦੀ ਹੁਣ। ਸ਼ੁਕਰ ਹੈ ਮੇਰੇ ਵੀਰ ਨੇ ਆ ਤਾਂ ਮੇਰਾ ਵਧੀਆ ਕੰਮ ਕਰਤਾ, ਹੁਣ ਨੀ ਬੁੜੀ ਬਚਦੀ। ਸਾਰਾ ਦਿਨ ਕਿੜਕਿੜ ਕਰਦੀ ਰਹਿੰਦੀ ਹੈ, ਮੇਰਾ ਤਾਂ ਸਿਰ ਖਾ ਲਿਆ ਇਹ ਬੁੜੀ ਜੀ ਨੇ। ਐਂ ਮਗਰੋਂ ਲਾਉਂਗੀ ਇਹਨੂੰ।